ਫੋਨ ਫੜ ਲਓ ਯਾਰ।
ਫੜ ਲਓ ਫੋਨ ਦਾ।
ਫੋਨ ਫੜੋ, ਦੋ ਮਾਰੋ।
ਫੌਜੀ ਬੰਨ੍ਹ ਲੈ, ਦੂਸਰੇ ਪਰਨਾ।
ਬਾਈ ਜੀ, ਇੱਧਰ ਆ ਜਾਓ ਮਾੜਾ ਜਿਹਾ, ਇੱਧਰ। ਪਾਣੀ ਐਂ ਆਉਂਦਾ ਜੀ, ਕਈ ਵਾਰ ਮਿੱਟੀ ਥੱਲੇ ਹੋ ਜਾਂਦੀ ਆ। ਉਹ ਵੀ ਉਹਦੇ ਬਹਿ
ਉਹ ਕਾਹਨਾਂ ਤੈਨੂੰ ਰੋਕ ਰਹੇ ਆ ਯਾਰ।
ਰੋਕਿਆ ਤੈਨੂੰ ਉੱਥੇ ਕਰਨੇ ਤੋਂ।
ਤੇਰੇ ਵੀ ਇੱਧਰ ਹੋ ਜਾ।
ਮਾਰੀ ਜਾਂਦਾ।
ਤੇਰਾ ਨਹੀਂ ਪੈਂਦਾ।
ਕੱਲ੍ਹ ਦਾ ਤੈਨੂੰ ਫੋਨ ਹੋਇਆ, ਤੂੰ ਤਾਂ ਜਾ ਕੇ ਕਰਦਾ, ਤੈਨੂੰ ਆਰਾਮ ਨਾਲ ਕਿਹਾ ਉਹਨੇ ਖੜ ਜਾ।
ਤੈਨੂੰ
ਉਹਨੇ ਆਰਾਮ ਨਾਲ ਕਿਹਾ ਬਾਈ।
ਦੀ ਭੈਣ ਆ ਜਿੰਦੂ ਦਾ ਗਾਣਾ। ਆ ਜਾਓ।
ਜਿੰਦੂ ਦਾ ਬਹੁਤ ਔਖਾ ਰੋਕਣਾ।
ਹੌਲੀ ਹੌਲੀ।
ਨੰਬਰ 2, ਇਹਨਾਂ ਨੇ ਆਪੇ ਲੋਕ ਖੜਾ ਲੈਣੇ ਉੱਧਰ, ਸਾਨੂੰ ਪਤਾ ਗੇਮ ਹੋਣੀ ਆ ਜੀ, ਇਹ ਨਹੀਂ ਜੀ ਹੋਣਾ। ਇਹ ਵਜੇ ਦਾ ਟਾਈਮ ਸੀ ਤੜਕੇ ਦਾ, ਰਾਤ ਦਾ ਜੀ, 12 ਕੁ ਵਜੇ ਉੱਧਰ ਗਏ, 2-3 ਘੰਟੇ ਲੱਗ ਗਏ। ਡੀਸੀ ਸਾਹਿਬ ਇੱਥੇ ਆਏ ਤੇ ਐਕਸੀਅਨ, ਕੀ ਨਾਂ ਦਾ, ਗੋਇਲ, ਉਹ ਬੰਦਾ ਵਿਚਾਰਾ ਦੇ ਐਕਸੀਅਨ, ਕੀ ਨਾਂ ਦਾ, ਗੋਇਲ, ਉਹ ਬੰਦਾ ਵਿਚਾਰਾ ਦਿਨ ਰਾਤ ਇੱਥੇ ਲੱਗਿਆ ਹੋਇਆ। ਬਾਕੀ ਇੱਥੇ ਚੋਰ ਬਜ਼ਾਰੀ ਇਕੱਠੀ ਹੋਈ ਹੋਈ ਆ ਸਾਰੀ। ਆਹ ਲੋਕਾਂ ਦਾ ਕਰੋੜਾਂ ਰੁਪਈਆ ਇੱਥੇ ਲੱਗ ਗਿਆ।
ਤੁਸੀਂ ਇਹ ਘੇਰੇ ਹੋਏ ਵੀ ਜਦ ਤੱਕ ਉਧਰ ਚੱਲਦੀ ਨਹੀਂ, ਜਦ ਤੱਕ
ਹਾਂਜੀ, ਚੱਲਦੀ ਨਹੀਂ ਜੀ, ਜਿੰਨਾ ਚਿਰ ਬਣਦੀ ਨਹੀਂ।
ਬਣਦੀ ਨਹੀਂ।
ਚਲਾ ਕੇ ਤਾਂ ਇਹ 2 ਫੁੱਟ 20 ਫੁੱਟ ਕਰਕੇ ਹਟ ਜਾਣਗੇ। ਸਾਨੂੰ ਪਤਾ ਇਹਨਾਂ ਦਾ ਕੀ ਕਰਦੇ ਹੁੰਦੇ ਆ ਇਹ। ਸਾਨੂੰ ਸਾਰਾ ਪਤਾ ਇਹਨਾਂ ਦਾ ਕਿੱਦਾਂ ਚੱਲਦੇ ਆ ਇਹ, ਕਿੱਦਾਂ ਹੋਣਾ ਜੀ।
ਹੋਰ ਵੀ ਦੱਸਣਾ ਚਾਹੁੰਦੇ ਹਾਂ ਅਸੀਂ, ਜਦੋਂ ਅਸੀਂ ਉਸ ਟਾਈਮ ਉੱਥੇ ਖੜੇ ਸੀਗੇ, ਜਿਹੜੇ ਇਹ ਸਾਡੇ ਐਕਸੀਅਨ ਸਾਹਿਬ ਹੈ, ਹਾਂਜੀ। ਇਹ ਨਾਲ ਦੀ ਨਾਲ ਜਿਹੜੇ ਆਪਣੇ ਉਹ ਕ੍ਰਿਸ਼ਨ ਕੁਮਾਰ ਜੀ ਆ, ਉਹਨੂੰ ਨਾਲ ਦੀ ਨਾਲ ਪਾਏ ਸੀਗੇ ਵੀ ਇੱਥੇ ਜਿਹੜਾ ਕੰਮ ਪਿੱਛੇ ਐ ਲਈ ਖੜਾ ਤਾਂ ਸਾਡੇ ਬੰਦੇ ਨੇ ਉਹ ਕਰ ਲਈ ਹੈ।
ਕ੍ਰਿਸ਼ਨ ਕੁਮਾਰ। ਵੀਡੀਓ ਬਣਾ ਲਈ।
ਗਿਆ ਸਾਡੇ ਹੱਕ 'ਚ ਤਾਂ ਬਹੁਤ ਸਾਡੇ ਵਿਰੋਧ 'ਚ ਰਿਹਾ।
ਬਾਲੀ ਜੀ, ਮੈਂ ਇੱਕ ਬੰਦਾ ਖਵਾਜੇ ਦੇ ਖੜੇ ਅਸੀਂ, ਇਹ ਜਿੰਨੇ ਅਧਿਕਾਰੀ ਖੜੇ ਆ, ਮੈਨੂੰ ਇੱਕ ਬੰਦਾ ਵੀ ਕਹਿ ਦੇਵੇ ਵੀ ਤੁਸੀਂ ਪੈਸੇ ਨਹੀਂ ਖਾਂਦੇ। ਖਵਾਜੇ ਇਹ ਕਹਿੰਦੇ ਵੀ ਅਸੀਂ ਨਹੀਂ ਪੈਸੇ ਨਹੀਂ ਖਾਂਦੇ। ਐਕਸੀਅਨ ਕਹਿੰਦੇ, ਉਹ ਜਿੰਨੇ ਬੰਦੇ ਕਹਿੰਦੇ, ਇੱਕ ਬੰਦਾ ਕਹਿ ਦੇ ਵੀ ਅਸੀਂ ਪੈਸੇ ਨਹੀਂ ਰੇਤੇ ਚੋਂ ਖਾਂਦੇ। ਤੁਸੀਂ ਖਵਾਜੇ ਨੂੰ ਖਾਓਗੇ ਨਾ, ਖਵਾਜਾ ਤੁਹਾਡੇ ਬੱਚਿਆਂ ਨੂੰ ਖਾਊਗਾ, ਤੁਹਾਨੂੰ ਖਾਊਗਾ ਖਵਾਜਾ ਇੱਥੇ। ਅਸੀਂ ਲੋਕ ਡੁੱਬਣ ਲੱਗੇ ਆ। ਦੇਖੋ ਸਾਡੇ ਮੁੰਡੇ ਕਿੰਨੇ ਮਿਹਨਤ ਕਰਦੇ ਆ, ਸਾਡੇ ਮੁੰਡੇ ਮਿਹਨਤ ਕਰਦੇ ਆ। ਮੈਂ ਪਰਸੋਂ ਦੇਖਣ ਲੱਗਾ, ਚੌਥੇ ਮੈਂ ਇੱਥੇ ਹੀ ਆ, ਬਹੁਤ ਮੁੰਡੇ ਮਿਹਨਤ ਕਰਦੇ ਆ। ਮੈਂ ਮੁੰਡਿਆਂ ਦੇ ਹੱਥ ਜੋੜ ਕੇ ਸਲੂਟ ਕਰਦਾ ਮੁੰਡਿਆਂ ਨੂੰ, ਬਹੁਤ ਮੁੰਡਿਆਂ ਨੇ ਮਿਹਨਤ ਕੀਤੀ ਹੈ ਇੱਥੇ, ਧੰਨਵਾਦ ਆ ਮੁੰਡਿਆਂ ਦਾ। ਪਰ ਇਹ ਅਫਸਰਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਸਾਰੀ ਚੋਰ ਬਜ਼ਾਰੀ ਇਕੱਠੀ ਹੋਈ ਹੈ ਇੱਥੇ, ਡੀਸੀ ਤੋਂ ਲੈ ਕੇ ਚੌਂਕੀਦਾਰ ਤੱਕ ਚੋਰੀ ਇਕੱਠੀ ਹੋਈ ਹੈ ਇੱਥੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੈਂ ਸੱਚ ਬੋਲਣਾ, ਸੱਚ ਮੇਰਾ ਕੌੜਾ ਲੱਗਦਾ ਸਾਰਿਆਂ ਨੂੰ। ਇਹਨੂੰ ਹੱਥ ਜੋੜ ਕੇ ਕਹਿ ਦੇ ਕਿ ਅਸੀਂ ਪੈਸੇ ਨਹੀਂ ਖਾਂਦੇ ਰੇਤੇ ਚੋਂ, ਕਹਿ ਦੇ ਸਾਰਿਆਂ ਨੂੰ।
ਨਾਲ ਦੀ ਨਾਲ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਸਾਡੇ ਕੋਲ ਸੰਗਰੂਰ ਤੋਂ ਵੀ, ਲੁਧਿਆਣੇ ਤੋਂ ਵੀ, ਸਾਰੇ ਤਕਰੀਬਨ ਅੱਠ ਸੱਤ ਜ਼ਿਲ੍ਹਿਆਂ ਜਿਹੜੇ ਨਾਲ ਨਾਲ ਹੈ, ਉਹ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਸਾਡੇ ਕੋਲ ਸੰਗਤ ਆਈ ਹੈ, ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ, ਟਰਾਲੀਆਂ ਭਰ ਕੇ ਆਏ, ਜੋ ਵੀ ਜਿਸ ਤੋਂ ਸਰਿਆ ਉਨੀ ਇੱਥੇ ਸੇਵਾ ਕੀਤੀ ਹੈ। ਖਾਸ ਕਰਕੇ ਇਸ ਇਲਾਕੇ ਦੇ ਨੌਜਵਾਨ ਜਿਹੜੇ 24 ਘੰਟੇ ਇੱਥੇ ਲੱਗੇ ਨੇ ਲਗਾਤਾਰ, ਜਿਨ੍ਹਾਂ ਨੇ ਆਪਣਾ ਇਲਾਕਾ ਬਚਾ ਲਿਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਨੂੰ ਬਲ ਬਖਸ਼ੇ ਇਸੇ ਤਰ੍ਹਾਂ ਜਿਵੇਂ ਇਹਨਾਂ ਨੇ 3 ਦਿਨ ਤੋਂ ਮਿਹਨਤ ਕਰ।
ਬੋਲੇ ਸੋ ਨਿਹਾਲ।
ਵੀਰੇ, ਰੌਲਾ ਨਹੀਂ ਪਾਉਣਾ ਆਪਾਂ ਨੇ ਜਾਣਾ।
ਆ ਕਿਸੇ ਨਾਲ ਮਿਸਬਿਹੇਵ ਨਹੀਂ ਕਰਨਾ।
ਕਿਸੇ ਦੇ ਖਿਲਾਫ।
ਹੋ ਜੂਗਾ ਫਿਰ ਜੀ।
ਹਾਂ, ਦੋ ਬੰਦੇ ਆਪਣੇ ਜੱਫਾਈ ਆ ਤੇ ਦੋ ਬੰਦੇ ਜਿਹੜੇ ਗੱਲ
ਚਾਬੀ ਮੈਂ ਲਿਆਇਆ, ਚਾਬੀ ਚ ਗਈ।
ਅਸੀਂ ਮੱਤ ਲੱਗੇ, ਅਸੀਂ ਪੱਕਾ ਕੰਮ ਕਰਨ ਲੱਗੇ ਆ।
ਉਹ ਹੁਣ ਤਾਂ ਤੁਹਾਡੇ ਹੱਥ ਦੇ ਹੁਕਮ ਦੇ ਦੇਖਣ ਆ ਗਏ ਆ। ਹੱਥ ਦੀ ਤਾਂ ਆ ਕੇ ਹੁਣ ਤੋਂ ਹੁਣ ਕਰਾ ਸਕਦੇ ਆ ਲੋਕ।
ਜੈ ਸਾਹਿਬ, ਥੋੜਾ ਦੂਰ ਰਹੋ, ਕੋਈ ਪਤਾ ਨਹੀਂ ਹੁੰਦਾ, ਥੋੜਾ ਦੂਰ ਹੋ ਪਲੀਜ਼।
ਇੱਧਰ ਹੋ ਜਾਓ, ਸਾਡੇ ਗੱਲ ਨਾ ਬਹਿ ਜਾਓ ਤੁਸੀਂ ਆਪਣੇ ਦੂਰ ਰਹੋ।
ਪਤਾ ਨਹੀਂ ਹੈ ਭਾਈ ਜੀ, ਤੁਸੀਂ ਵੀ ਥੋੜਾ ਦੂਰ ਹੋ ਜਾਓ। ਸਾਨੂੰ ਪਤਾ, ਇਹਦਾ ਪਤਾ ਨਹੀਂ।